ਹਾਂਜੀ ਹਾਂਜੀ ਬੈਂਜੀ ਕੀ ਹਾਂਜੀ ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਸੱਟਸੀਏ ਕਦੀ ਵੀ ਕਹਿੰਦੇ ਸੀ ਇਤਿਹਾਸਕ ਆ ਕੇ ਬੋਲ ਨਹੀਂ ਸਕਦੇ ਨਾ ਤੇ ਸਟੇਜਾਂ ਤੇ ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ ਦੇਖੋ ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ ਸਾ ਮੇਰਾ ਜ਼ਿਲ੍ਹਾ ਜਲੰਧਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਇਹਨਾਂ ਨੇ ਕਿਹਾ ਸੀ ਮੈਂ ਤੁਸੀਂ ਕਿਹੜੇ ਵਿਆਪਕਾਂ ਗੱਲ ਸੀ ਕਿ ਆਸੀਂ ਕੱਚੇ ਦੇ ਆਪਕਾਂ ਇਹਨਾਂ ਨੇ ਇੱਕ ਗੱਲ ਕਹੀ ਸੀ ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ ਮੈਂ ਕੱਚੇ ਘਰ ਵੇਖੇ ਸੀ ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ ਜਦੋਂ ਮੇਰੀ ਸਰਕਾਰ ਆਊਗੀ ਜੇ ਮੈਂ ਪਹਿਲ ਦੇ ਆਧਾਰ ਤੇ ਪੱਕਿਆ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ 'ਚ ਵਾਅਦਾ ਕਰਾਂਗਾ ਲੋਕਾਂ ਨੇ ਬਹੁਤ ਕਿਹਾ ਪੀ ਨਹੀਂ ਜੀ ਪਹਿਲਾਂ ਕੈਪਟਨ ਵੀ ਤੁਹਾਡੇ ਧਨਿਆਂ ਤੇ ਆਉਂਦੇ ਰਹੇ ਸੀਗੇ ਉਹ ਕਰਨਗੇ ਪਰ ਉਹ ਮਹਿਲਾ ਚੋਂ ਬਾਹਰ ਨਹੀਂ ਨਿਕਲੇ ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਤੋ ਠੀਕ ਨਹੀਂ ਤਨਖਾ ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ ਕਿਹਾ 5000 ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ ਨਾ ਤੇ ਉਹ ਮਾਲੀ ਲੱਭਿਆ ਨਾ ਕੈਪਟਨ ਲੱਭਿਆ ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ ਸਾਡੀ ਤਨਖਾਹ 6000 ਸੀ ਆਉਂਦਿਆਂ ਸਾਰ ਤੇਨੇ ਗੁਣਾ ਤਨਖਾਹਾਂ ਕੀਤੀਆਂ ਤੇ ਸਭ ਤੋਂ ਵੱਡੀ ਗੱਲ ਕਿ ਸਾਡੇ ਸੀਐਮ ਸਾਹਿਬ ਨੇ ਪਹਿਲਾਂ ਮੈਨੂੰ ਫੋਨ ਕੀਤਾ ਉਸ ਤੋਂ ਹੋਣ ਕਰਨ ਅੱਜ ਜਿਵੇਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ ਚਲੋ ਸਾਡੇ ਕੰਮ ਕੀਤੇ ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਕਿ ਚਲੋ 12710 ਦੀ ਆਪਣੀ ਤੁਨਕਾ ਅੱਜ ਵਾਦਾ ਹੋਇਆ ਜੋ ਸਿਸਟਮ ਖਰਾਬ ਹੋਇਆ ਸੀ ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ ਸੋ ਅਜੀ ਅੱਜ ਹੱਕ ਚ ਆਏ ਆ ਚਾਹੇ ਸਰਕਾਰਾਂ ਕਹਿ ਦੇਣ ਮੁਲਾਜਮ ਆ ਨਹੀਂ ਸਕਦੇ ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ ਸਰਕਾਰਾਂ ਇਨਕਲਾਬ ਜਿੰਦਾਬਾਦ ਸਰਕਾਰਾਂ ਦੇ ਸਾਹਮਣੇ ਖੜੀਆਂ ਸਰਦਾਰ ਭਗਵੰਤ ਸਿੰਘ ਸਰਕਾਰਾਂ ਕਿਵੇਂ ਕਹਿ ਦੇਣਗੇ ਤੁਸੀਂ ਆ ਨਹੀਂ ਸਕਦੇ ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ ਕਿਉਂ ਨਹੀਂ ਦੱਸ ਸਕਦੇ ਨਹੀਂ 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 ਕੋਈ ਗੱਲ ਹੀ ਨਹੀਂ ਕੋਈ ਗੱਲ ਨਹੀਂ ਜਿਉਣ ਦੇ ਵਾਸਤੇ ਰੋਪਣਾ ਬਹੁਤ ਬਹੁਤ ਧੰਨ ਸੋ ਵੀਰੋ ਮੈਂ ਇਹੀ ਕਹਿਣ ਆਇਆ ਕਿ ਕੋਈ ਨੀਅਤ ਚ ਖੋਟ ਨਹੀਂ ਸਾਡੇ ਅਸੀਂ ਚਾਹੁੰਦੇ ਤਰੱਕੀ ਕਰੇ ਪੰਜਾਬ ਤਰੱਕ ਸਾਰੇ ਪਾਸੇ ਖੇਡਾਂ ਚ ਅਸੀਂ ਤਰੱਕੀ ਕਰੀਏ ਅਸੀਂ ਵਪਾਰ ਚ ਤਰੱਕੀ ਕਰੀਏ ਖੇਤੀ ਚ ਤਰੱਕੀ ਕਰੀਏ ਕੋਈ ਇਹੋ ਜਿਹਾ ਸ਼ੋਭਾ ਕੋਈ ਇਹੋ ਜਿਹਾ ਵਰਗ ਨਾ ਰਵੇ ਜਿਹੜਾ ਤੱਕੀ ਨਾ ਕਰੇ ਚਾਹੇ ਉਹ ਰੇਡੀ ਆਲਾ ਚਾਹੇ ਰਿਕਸ਼ੇ ਆਲਾ ਉਹਨੂੰ ਹੱਕ ਮਿਲਣਾ ਚਾਹੀਦਾ ਮਾਨ ਸਲਮਾਨ ਸਤਿਕਾਰ ਮਿਲਣਾ ਚਾਹੀਦਾ ਇਹੀ हाँ जी की है जी मैं पता नहीं लगे बार में तक कर। तक है। सर, तर, एक स्कूल बारहवीं तक जगह का उपर करते हैं ग्रांट आ चुकी है दस लाख रुपया ਵੱਡੇ ਸਕੂਲ ਨੂੰ ਅਸੀਂ ਗ੍ਰਾਂਟ ਜਾਰੀ ਕਰਤੀ ਉਹ ਜਿਹੜੀ ਜਗਾ ਘੱਟ ਐਦਾਂ ਘੱਟ ਐ ਤਾਂ ਐਦਾਂ ਕਰ ਲਾਂ ਕੋਈ ਗੱਲ